2 1।
ਭਾਜੀ ਵੇਖੋ, ਹੁਣ ਵੇਖੋ ਜੀ ਘਰ ਆ ਗਿਆ ਵਾ ਨਾ, ਤੇ ਕਿੰਨੀ ਰੌਣਕ ਲੱਗ ਗਈ ਹੈ ਘਰ ਦੇ ਵਿੱਚ। ਚਲੋ ਹੁਣ ਪਹਿਲਾਂ ਕੋਠੀ ਪਾਈ ਸੀ, ਸਾਰੇ ਕੰਮ ਕੀਤੇ, ਪਰ ਇਹ ਵੀ ਘਰ ਸਾਂਭਣ ਵਾਲਾ ਵੀ ਤਾਂ ਕੋਈ ਨਾ ਕੋਈ ਹੋਣਾ ਚਾਹੀਦਾ ਸੀ ਨਾ।
ਹਾਂਜੀ।
ਸਾਂਭਣ ਵਾਲਾ ਵੀ ਤਾਂ ਚਾਹੀਦਾ ਸੀ। ਉਹ ਚਲੋ ਵਾਹਿਗੁਰੂ ਨੇ ਦੇਤਾ ਸਾਨੂੰ।
ਮੈਂ ਤੇ ਨਾ
ਇੰਨਾ ਚਾਅ ਵਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਜਿਹਨਾਂ ਨੂੰ ਚਾਅ ਹੋਊਗਾ ਤੇ ਆ ਜਾਣਗੇ, ਜੇ ਨਾ ਆਉਣਾ ਹੋ ਤਾਂ ਉਹਨਾਂ ਦੀ ਮਰਜ਼ੀ। ਕੋਈ ਜ਼ਬਰਦਸਤੀ ਕੋਈ ਥੋੜਾ ਥੋੜਾ ਤਾਂ।
2 1।
ਭਾਜੀ, ਕੋਈ ਜ਼ਬਰਦਸਤੀ ਥੋੜਾ ਆ।
ਫਸਲਵਾੜੀ ਦਾ ਕਿੱਦਾਂ, ਠੀਕ ਠਾਕ?
ਵਧੀਆ, ਠੀਕ ਆ।
ਅੱਛਾ, ਤੇ ਗਾੜੀ?
ਯਾਰ ਖਲੋ ਜਾ, ਮੈਨੂੰ ਫੇਰ ਭੁੱਲ ਗਿਆ। ਮੈਂ ਕਹਿਣਾ ਵਾਂ ਕਿ ਲੈ ਲਵਲੀ।
ਹਾਂਜੀ।
ਹੁਣ ਵਧੀਆ ਹੋ ਗਿਆ, ਪਰਮਾਤਮਾ ਨੇ ਵਧੀਆ ਕਰਤਾ ਹੈ ਨਾ।
ਹਾਂਜੀ, ਹਾਂਜੀ।
ਮੈਂ ਘਰ ਵੀ ਗੱਲਾਂ ਕਰਨ ਡਿਆ ਸੀ।
ਹਾਂਜੀ।
ਮੈਂ ਕਿਹਾ ਲਵਲੀ ਤੇ ਰੁਪਿੰਦਰ ਵਰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ, ਹਰ ਭੈਣ ਨੂੰ, ਭੈਣ ਭਰਜਾਈ।
ਭੈਣ ਭਰਜਾਈ।
ਮੈਂ ਨਾ ਲਵਲੀ ਪਰਮੀਤ ਨਾਲ ਘਰ ਵੀ ਗੱਲਾਂ ਇਹੋ ਕਰਨ ਡਿਆ ਸੀ ਤੇਰੇ ਬਾਰੇ।
ਹਾਂਜੀ।
ਕਿ ਲਵਲੀ ਨੇ ਤੇ ਰੁਪਿੰਦਰ ਨੇ ਬੜਾ ਸਾਥ ਦਿੱਤਾ ਜੋਤ ਦਾ।
ਕਾਠੀ ਵੀ ਅਲੱਗ ਪਈ ਆ।
ਬਿਲਕੁਲ।
ਆਪਣਾ ਉੱਥੇ ਖਾਣਗੇ ਤੇ ਪੀਣਗੇ ਤੇ ਰਹੀ ਜਾਣਗੇ।
ਬਸ ਬਸ।
ਹਾਂਜੀ।
ਤੁਸੀਂ ਦੋਵਾਂ ਨੇ ਬੜਾ।
ਹੋਰ ਸੁਣਾਓ ਮਾਸੜ ਜੀ, ਠੀਕ ਠਾਕ?
ਬਸ ਠੀਕ ਠਾਕ ਆ ਲਵਲੀ।
ਹਾਂਜੀ, ਮੈਂ ਵਧੀਆ।
ਸਾਨੂੰ ਵੀ ਪਤਾ ਲੱਗਾ।
ਚੁੱਕਾਂ, ਮੈਨੂੰ ਤਾਂ ਬੜਾ ਹੀ ਸੋਹਣਾ ਲੱਗਣ ਡਿਆ ਵਾ। ਵੇਖ, ਨਿਰਾ ਹੀ ਜੋ ਬਣੀ ਉਹ।
ਯਾਰ, ਆ ਮਾਈਕ ਆ ਜਾਣਾ ਵਾ ਫੇਰ।
ਪੁੱਤ, ਸਾਨੂੰ ਤੇ ਡਰ ਜਿਹਾ ਹੀ ਲੱਗਦਾ ਸੀ ਵੀ ਪਤਾ ਨਹੀਂ ਤੁਸੀਂ ਕਾਕਾ ਸਾਨੂੰ ਵੇਖਣ ਵੀ ਦੇਣਾ ਵਾ ਕਿ ਨਹੀਂ। ਮੈਂ ਦੱਸ, ਹੁਣ ਮੈਂ ਛੱਡ ਕੇ ਨਹੀਂ ਜਾਣਾ, ਮੈਂ ਨਾਲ ਹੀ ਲੈ ਜਾਣਾ ਵਾ। ਚੱਲ ਸਾਨੂੰ ਵੀ ਖੇਡਣ ਨੂੰ ਨਾ ਬਾਜੀ ਮਿਲ ਗਈ ਆ।
ਨਾ, ਨਹੀਂ ਠੀਕ, ਨਹੀਂ ਠੀਕ। ਜਦੋਂ ਦੀ ਜੋਤ ਪੁੱਤ ਤੂੰ ਆ, ਵੇਖ ਲਾ ਹੱਸਣ ਡਈ ਯਾਰ, ਏਦਾਂ ਨਾ ਬਾਬਾ। ਜਦੋਂ ਦੀ ਜੋਤ ਪੁੱਤ ਤੂੰ ਆ ਗਈ ਆ ਨਾ ਘਰੋਂ, ਇਹ ਨਾ ਵੀ ਸੋਚੀ ਸੋਚੀ। ਜਦੋਂ ਦੀ ਜੋਤ ਪੁੱਤ ਤੂੰ ਆ ਗਈ ਆ ਨਾ, ਇਹ ਨਾ ਸੋਚੀਂ ਵੀ ਅਸੀਂ ਸੌਖੇ ਸੀ। ਅਸੀਂ ਇੰਨਾ ਟਾਈਮ ਔਖਾ ਕੱਢਿਆ ਨਾ, ਸਾਡਾ ਗਿਆ ਸੀ, ਉਹ ਤਾਂ ਨਹੀਂ ਆਇਆ, ਪਰ ਤੇਰੇ ਨਾਲ ਚੱਲ ਰੌਣਕ ਤੇ ਹੈ ਹੀ ਨਾ ਉਹਦੀ।
ਰੋਜ਼ ਆ ਜਾਇਆ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਜਦੋਂ ਤੁਹਾਡਾ ਜੀ ਕਰੇ, ਤੁਸੀਂ ਆਪਣੇ ਮਨ ਨੂੰ ਤਰਸਾਉਣਾ ਨਹੀਂ ਹੈਗਾ।
ਭਾਜੀ ਨੂੰ ਦਿਓ ਮਾਈਕ।
ਹਾਂਜੀ, ਵਧੀਆ। ਆ ਲਓ ਜੋਤ।
ਬੰਦਾ ਤੇ ਉਦੋਂ ਪਹਿਲੇ ਅੰਨ੍ਹਾ ਹੋਇਆ ਹੁੰਦਾ ਲਾਲਚ ਵਿੱਚ, ਤੇ ਬੰਦੇ ਨੂੰ ਪਤਾ ਨਹੀਂ ਹੁੰਦਾ ਗਲਤੀ ਦਾ ਕਿ ਮੈਂ ਗਲਤੀ ਕਰ ਰਿਹਾ। ਬੰਦਾ ਤੇ ਮਾਸਟਰ ਜੀ ਲਾਲਚ ਵਿੱਚ ਅੰਨ੍ਹਾ ਹੋਇਆ ਹੁੰਦਾ।
ਹੈ ਤੇ ਗਲਤੀ ਆ ਨਾ ਉਹਨਾਂ ਦੀ ਫਿਰ।
ਗਲਤੀ ਲਾ ਲਾ ਜੋ ਵੀ ਹੁੰਦਾ।
ਚਲੋ।
ਪੁੱਤ, ਅਸੀਂ ਤੇ ਬੜਾ ਸਮਝਾ ਕੇ ਵੇਖਿਆ, ਉਹ ਸਮਝਦੇ ਹੀ ਨਹੀਂ ਆ।
ਠੀਕ ਆ।
ਤੇ ਮੇਰਾ ਘਰ ਦਿਲ ਨਹੀਂ ਲੱਗਿਆ ਕਰਨਾ। ਮੈਨੂੰ ਇਹ ਹੋਣਾ ਵਾ ਵੀ ਛੇਤੀ ਛੇਤੀ ਜਾ ਕੇ ਤੁਹਾਨੂੰ ਚੁੱਕਾਂ ਮੈਂ।
ਹਾਂਜੀ, ਕੱਟ ਲਓ।
ਹੁਣ ਮੈਂ ਵੇਖ ਲਿਆ ਵਾ, ਕੋਈ ਨਹੀਂ ਮੈਂ ਆਉਂਗੀ।
ਫੇਰਾ ਮਾਰਦੇ ਹਾਂਜੀ।
ਤੇ ਤੂੰ ਵੀ ਧਿਆਨ ਰੱਖੀ, ਠੰਡ ਬੜੀ ਆ, ਚੰਗਾ?
ਨਹੀਂ ਨਹੀਂ, ਧਿਆਨ ਤੇ ਭਾਬੀ ਬਥੇਰਾ ਰੱਖ ਲੈਂਦੇ ਆ।
ਆਹੋ। ਚੱਲ ਜੋਤ ਪੁੱਤ, ਹੁਣ ਧਿਆਨ ਰੱਖੀ ਚੰਗਾ, ਠੰਡ ਬੜੀ ਆ।
ਨਹੀਂ ਨਹੀਂ ਮੰਮੀ ਜੀ, ਮੈਂ ਧਿਆਨ ਕੀ ਰੱਖਣਾ ਵਾ।
ਚੱਲ ਪੁੱਤ, ਤੂੰ ਨਾ ਨਿੱਕੇ ਜਿਹੇ ਦਾ ਧਿਆਨ ਰੱਖੀ, ਠੰਡ ਬੜੀ ਆ।
ਸਮਝਦੇ ਕੋ ਬੰਦੇ ਨੂੰ ਬੰਦਾ ਨਹੀਂ ਸਮਝਦੇ। ਚਲੋ ਜੋ ਹੋ ਗਿਆ ਹੋ ਗਿਆ ਹੁਣ।
ਕੱਟ ਲਗਾ।
2 1।
ਮੇਰੀ ਸੁਣੋ ਗੱਲ।
ਤੇ ਮੰਮੀ ਹੁਣੀ ਪਤਾ ਨਹੀਂ ਕਿੱਥੇ ਚੱਲੇ ਆ, ਦੱਸਿਆ ਨਹੀਂ ਹਜੇ ਤੱਕ, ਤਿਆਰ ਹੋ ਕੇ ਬੈਠੇ ਆ।
ਪੁੱਛ ਲੈਣਾ ਇਹ ਤੂੰ।
ਮੈਨੂੰ ਕੀ ਲੋੜ ਆ ਪੁੱਛਣ ਦੀ? ਦੱਸਣਾ ਹੋਗਾ ਤੇ ਆਪੇ ਦੱਸ ਦੇਣਗੇ।
ਉਹ ਜਾਣਾ ਉਹਨਾਂ ਨੇ।
ਦੱਸਣਾ ਹੋਗਾ ਤੇ ਆਪੇ ਦੱਸ ਦੇਣਗੇ ਮੈਨੂੰ।
Hello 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 hello.
ਦੱਸਣਾ ਹੋਗਾ ਤੇ ਆਪੇ ਦੱਸ ਦੇਣਗੇ, ਮੈਨੂੰ ਨਹੀਂ ਲੋੜ ਹੈਗੀ ਪੁੱਛਣ ਦੀ।
ਇਹ ਧੱਕੇ ਮਾਰ ਕੇ ਅੱਡਾ ਫਿਰ ਵੇਖ ਲਿਓ ਤੁਸੀਂ।
ਕੋਈ ਗੱਲ ਨਹੀਂ, ਕਰਾ ਲੈਣ ਤੋਂ ਬੇਇੱਜ਼ਤੀ ਇਹਨਾਂ ਨੂੰ, ਫਿਰ ਪਤਾ ਲੱਗਣਾ ਇਹਨਾਂ ਨੂੰ। ਕੋਈ ਗੱਲ ਨਹੀਂ, ਨੌ ਕੋ ਲੈ ਲਿਓ ਜਾ ਕੇ ਉੱਥੇ ਹੀ।
ਜੋ ਧੱਕੇ ਪਏ ਨਾ ਫਿਰ ਪਤਾ ਲੱਗਣਾ ਤੁਹਾਨੂੰ।
ਸਾਨੂੰ ਨਾ ਦੱਸਿਓ ਫਿਰ।
ਕੱਟਿਆ ਗਿਆ। ਚਲ ਮੈਂ ਆ ਗਿਆ।
ਚਲੋ ਤੁਸੀਂ ਪਾਓ ਪੱਠੇ ਤੇ ਆ ਜਾਓ, ਰੋਟੀ ਖਾ।
ਆ ਗਿਆ, ਮੈਂ ਰੋਟੀ ਖਾ ਲੈਣਾ।
2 1।
ਭਾਜੀ ਵੇਖੋ, ਹੁਣ ਵੇਖੋ ਜੀ ਘਰ ਆ ਗਿਆ ਵਾ ਨਾ ਤੇ ਕਿੰਨੀ ਰੌਣਕ ਲੱਗ ਗਈ ਹੈ ਘਰ ਦੇ ਵਿੱਚ। ਚਲੋ ਹੁਣ ਪਹਿਲਾਂ ਕੋਠੀ ਪਾਈ ਸੀ, ਸਾਰੇ ਕੰਮ ਕੀਤੇ, ਪਰ ਇਹ ਵੀ ਘਰ ਸਾਂਭਣ ਵਾਲਾ ਵੀ ਤਾਂ ਕੋਈ ਨਾ ਕੋਈ ਹੋਣਾ ਚਾਹੀਦਾ ਸੀ ਨਾ।
ਹਾਂਜੀ।
ਸਾਂਭਣ ਵਾਲਾ ਵੀ ਤੇ ਚਾਹੀਦਾ ਸੀ। ਉਹ ਚਲੋ ਵਾਹਿਗੁਰੂ ਨੇ ਦੇਤਾ ਸਾਨੂੰ।
ਮੈਂ ਤੇ ਨਾ
ਇੰਨਾ ਚਾਅ ਵਾ ਕਿ ਕੋਈ ਗੱਲ ਨਹੀਂ ਕਰਨ ਵਾਲੀ।
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਜਿਹਨਾਂ ਨੂੰ ਚਾਅ ਹੋਊਗਾ ਤੇ ਆ ਜਾਣਗੇ, ਜੇ ਨਾ ਹੋਣਾ ਹੋ ਤਾਂ ਉਹਨਾਂ ਦੀ ਮਰਜ਼ੀ। ਕੋਈ ਜ਼ਬਰਦਸਤੀ ਕੋਈ ਥੋੜਾ ਥੋੜਾ ਤਾਂ ਭਾਜੀ ਕੋਈ ਜ਼ਬਰਦਸਤੀ ਥੋੜਾ ਆ।
2 1। ਫਸਲਵਾੜੀ ਦਾ ਕਿੱਦਾਂ, ਠੀਕ ਠਾਕ?
ਵਧੀਆ, ਠੀਕ ਆ।
ਅੱਛਾ, ਤੇ ਗਾੜੀ?
ਯਾਰ ਖਲੋ ਜਾ, ਮੈਨੂੰ ਫੇਰ ਭੁੱਲ ਗਿਆ। ਮੈਂ ਕਹਿਣਾ ਵਾਂ ਕਿ ਲੈ ਲਵਲੀ।
ਹਾਂਜੀ।
ਹੁਣ ਵਧੀਆ ਹੋ ਗਿਆ, ਪਰਮਾਤਮਾ ਨੇ ਵਧੀਆ ਕਰਤਾ ਹੈਨਾ।
ਹਾਂਜੀ ਹਾਂਜੀ।
ਮੈਂ ਘਰ ਵੀ ਗੱਲਾਂ ਕਰਨ ਡਿਆ ਸੀ।
ਹਾਂਜੀ।
ਮੈਂ ਕਿਹਾ ਲਵਲੀ ਤੇ ਰੁਪਿੰਦਰ ਵਰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ, ਹਰ ਭੈਣ ਨੂੰ ਭੈਣ ਭਰਜਾਈ।
ਭੈਣ ਭਰਜਾਈ।
ਮੈਂ ਨਾ ਲਵਲੀ ਪਰਮੀਤ ਨਾਲ ਘਰ ਵੀ ਗੱਲਾਂ ਇਹੋ ਕਰਨ ਡਿਆ ਸੀ ਤੇਰੇ ਬਾਰੇ।
ਹਾਂਜੀ।
ਕਿ ਲਵਲੀ ਨੇ ਤੇ ਰੁਪਿੰਦਰ ਨੇ ਬੜਾ ਸਾਥ ਦਿੱਤਾ ਜੋਤ ਦਾ।
ਕਾਠੀ ਵੀ ਅਲੱਗ ਪਈ ਆ।
ਬਿਲਕੁਲ।
ਆਪਣਾ ਉੱਥੇ ਖਾਣਗੇ ਤੇ ਪੀਣਗੇ ਤੇ ਰਹੀ ਜਾਣਗੇ।
ਬਸ ਬਸ।
ਹਾਂਜੀ।
ਤੁਸੀਂ ਦੋਵਾਂ ਨੇ ਬੜਾ।
ਹੋਰ ਸੁਣਾਓ ਮਾਸਟਰ ਜੀ, ਠੀਕ ਠਾਕ?
ਬਸ ਠੀਕ ਠਾਕ ਆ ਲਵਲੀ।
ਹਾਂਜੀ, ਮੈਂ ਵਧੀਆ।
ਸਾਨੂੰ ਵੀ ਪਤਾ ਲੱਗਾ।
ਚੁੱਕਾ ਮੈਨੂੰ ਤਾਂ ਬੜਾ ਹੀ ਸੋਹਣਾ ਲੱਗਣ ਡਿਆ ਵਾ, ਵੇਖ ਨਿਰਾ ਹੀ ਜੋ ਬਣੀ ਉਹ।
ਯਾਰ ਆ ਮਾਈਕ ਆ ਜਾਣਾ ਵਾ ਫੇਰ।
ਪੁੱਤ, ਸਾਨੂੰ ਤੇ ਡਰ ਜਿਹਾ ਹੀ ਲੱਗਦਾ ਸੀ ਵੀ ਪਤਾ ਨਹੀਂ ਤੁਸੀਂ ਕਾਕਾ ਸਾਨੂੰ ਵੇਖਣ ਵੀ ਦੇਣਾ ਵਾ ਕਿ ਨਹੀਂ। ਮੈਂ ਦੱਸ ਹੁਣ ਮੈਂ ਛੱਡ ਕੇ ਨਹੀਂ ਜਾਣਾ, ਮੈਂ ਨਾਲ ਹੀ ਲੈ ਜਾਣਾ ਵਾ। ਚੱਲ ਸਾਨੂੰ ਵੀ ਖੇਡਣ ਨੂੰ ਨਾ ਬਾਜੀ ਮਿਲ ਗਈ ਆ।
ਨਹੀਂ ਠੀਕ ਆ।
ਜਦੋਂ ਦੀ ਜੋਤ ਪੁੱਤ ਤੂੰ ਆ ਵੇਲਾ ਹੱਸਣ ਡਈ ਯਾਰ, ਏਦਾਂ ਨਾ ਬਾਬਾ। ਜਦੋਂ ਦੀ ਜੋਤ ਪੁੱਤ ਤੂੰ ਆ ਗਈ ਹੈ ਨਾ ਘਰੋਂ, ਇਹ ਨਾ ਵੀ ਸੋਚੀ ਸੋਚੀ। ਜਦੋਂ ਦੀ ਜੋਤ ਪੁੱਤ ਤੂੰ ਆ ਗਈ ਹੈ ਨਾ, ਇਹ ਨਾ ਸੋਚੀ ਵੀ ਅਸੀਂ ਸੌਖੇ ਸੀ। ਅਸੀਂ ਇੰਨਾ ਟਾਈਮ ਔਖਾ ਕੱਢਿਆ ਨਾ, ਸਾਡਾ ਗਿਆ ਸੀ ਉਹ ਤਾਂ ਨਹੀਂ ਆਇਆ, ਪਰ ਤੇਰੇ ਨਾਲ ਚੱਲ ਰੌਣਕ ਤੇ ਹੈ ਹੀ ਨਾ ਉਹਦੀ।
ਰੋਜ਼ ਆ ਜਾਇਆ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਜਦੋਂ ਤੁਹਾਡਾ ਜੀ ਕਰੇ, ਤੁਸੀਂ ਆਪਣੇ ਮਨ ਨੂੰ ਤਰਸਾਉਣਾ ਨਹੀਂ ਹੈਗਾ।
ਭਾਜੀ ਨੂੰ ਦਿਓ ਮਾਈਕ।
ਹਾਂਜੀ, ਵਧੀਆ। ਆਲੋ ਜੋਤ।
ਬੰਦਾ ਤੇ ਉਦੋਂ ਪਹਿਲੇ ਅੰਨਾ ਹੋਇਆ ਹੁੰਦਾ ਲਾਲਚ ਵਿੱਚ, ਤੇ ਬੰਦੇ ਨੂੰ ਪਤਾ ਨਹੀਂ ਹੁੰਦਾ ਗਲਤੀ ਦਾ ਕਿ ਮੈਂ ਗਲਤੀ ਕਰ ਰਿਹਾ। ਬੰਦਾ ਤੇ ਮਾਸਟਰ ਜੀ ਲਾਲਚ ਵਿੱਚ ਅੰਨਾ ਹੋਇਆ ਹੁੰਦਾ।
ਹੈ ਤੇ ਗਲਤੀ ਆ ਨਾ ਉਹਨਾਂ ਦੀ ਫਿਰ।
ਗਲਤੀ ਲਾ ਲਾ ਜੋ ਵੀ ਹੁੰਦਾ।
ਚਲੋ।
ਪੁੱਤ ਅਸੀਂ ਤੇ ਬੜਾ ਸਮਝਾ ਕੇ ਵੇਖਿਆ, ਉਹ ਸਮਝਦੇ ਹੀ ਨਹੀਂ ਆ।
ਠੀਕ ਆ।
ਤੇ ਮੇਰਾ ਘਰ ਦਿਲ ਨਹੀਂ ਲੱਗਿਆ ਕਰਨਾ। ਮੈਨੂੰ ਇਹ ਹੋਣਾ ਵਾ ਵੀ ਛੇਤੀ ਛੇਤੀ ਜਾ ਕੇ ਤੁਹਾਨੂੰ ਚੁੱਕਾਂ ਮੈਂ।
ਹਾਂਜੀ, ਕੱਟ ਲਓ, ਟਾਈਮ ਲੱਗਣਾ।
ਹੁਣ ਮੈਂ ਵੇਖ ਲਿਆ ਵਾ, ਕੋਈ ਨਹੀਂ ਮੈਂ ਆਉਂਗੀ।
ਫੇਰਾ ਮਾਰਦੇ ਹਾਂਜੀ।
ਤੇ ਤੂੰ ਵੀ ਧਿਆਨ ਰੱਖੀ, ਠੰਡ ਬੜੀ ਆ, ਚੰਗਾ?
ਨਹੀਂ ਨਹੀਂ, ਧਿਆਨ ਤੇ ਭਾਬੀ ਬਥੇਰਾ ਰੱਖ ਲੈਂਦੇ ਆ।
ਆਹੋ। ਚੱਲ ਜੋਤ ਪੁੱਤ, ਹੁਣ ਧਿਆਨ ਰੱਖੀ ਚੰਗਾ, ਠੰਡ ਬੜੀ ਆ।
ਨਹੀਂ ਨਹੀਂ ਮੰਮੀ ਜੀ, ਮੈਂ ਧਿਆਨ ਕੀ ਰੱਖਣਾ ਵਾ।
ਚੱਲ ਪੁੱਤ, ਤੂੰ ਨਾ ਨਿੱਕੇ ਜਿਹੇ ਦਾ ਧਿਆਨ ਰੱਖੀ, ਠੰਡ ਬੜੀ ਆ।
ਸਮਝਦੇ ਕੋ ਬੰਦੇ ਨੂੰ ਬੰਦਾ ਨਹੀਂ ਸਮਝਦੇ। ਚਲੋ ਜੋ ਹੋ ਗਿਆ ਹੋ ਗਿਆ ਹੁਣ।
ਕੱਟ ਲਗਾ।
2 1।
ਮੇਰੀ ਸੁਣੋ ਗੱਲ।
ਤੇ ਮੰਮੀ ਨਹੀਂ ਪਤਾ ਨਹੀਂ ਕਿੱਥੇ ਚੱਲੇ ਆ, ਦੱਸਿਆ ਨਹੀਂ ਹਜੇ ਤੱਕ, ਤਿਆਰ ਹੋ ਕੇ ਬੈਠੇ ਆ।
ਪੁੱਛ ਲੈਣਾ ਇਹ ਤੂੰ।
ਮੈਨੂੰ ਕੀ ਲੋੜ ਆ ਪੁੱਛਣ ਦੀ? ਦੱਸਣਾ ਹੋਗਾ ਤੇ ਆਪੇ ਦੱਸ ਦੇਣਗੇ।
ਉਹ ਜਾਣਾ ਉਹਨਾਂ ਨੇ।
ਦੱਸਣਾ ਹੋਊਗਾ ਤੇ ਆਪੇ ਦੱਸ ਦੇਣਗੇ ਮੈਨੂੰ।
Hello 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 hello.
ਦੱਸਣਾ ਹੋਊਗਾ ਤੇ ਆਪੇ ਦੱਸ ਦੇਣਗੇ, ਮੈਨੂੰ ਨਹੀਂ ਲੋੜ ਹੈਗੀ ਪੁੱਛਣ ਦੀ।
ਇਹ ਧੱਕੇ ਮਾਰ ਕੇ ਅੱਡਾ ਫਿਰ ਵੇਖ ਲਿਓ ਤੁਸੀਂ।
ਕਿਤੇ
ਕੋਈ ਗੱਲ ਨਹੀਂ, ਕਰਾ ਲੈਣ ਤੋਂ ਬੇਇੱਜ਼ਤੀ ਇਹਨਾਂ ਨੂੰ, ਫਿਰ ਪਤਾ ਲੱਗਣਾ ਇਹਨਾਂ ਨੂੰ। ਕੋਈ ਗੱਲ ਨਹੀਂ, ਨੌ ਕੋ ਲੈ ਲਿਓ ਜਾ ਕੇ ਉੱਥੇ ਹੀ।
ਜੋ ਧੱਕੇ ਪਏ ਨਾ ਫਿਰ ਪਤਾ ਲੱਗਣਾ ਤੁਹਾਨੂੰ।
ਸਾਨੂੰ ਨਾ ਦੱਸਿਓ ਫਿਰ।
ਕੱਟਿਆ ਗਿਆ। ਚਲ ਮੈਂ ਆ ਗਿਆ।
ਚਲੋ ਤੁਸੀਂ ਪਾਓ ਪੱਠੇ ਤੇ ਆ ਜਾਓ, ਰੋਟੀ ਖਾ
ਆ ਗਿਆ, ਮੈਂ ਰੋਟੀ ਖਾ ਲੈਣਾ।